ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ Punjab ਵਿਧਾਨ ਸਭਾ ਦਾ ਸੈਸ਼ਨ ਹੈ ਅਤੇ ਇਹ ਸੈਸ਼ਨ ਕਾਫੀ ਹੰਗਾਮੇ ਭਰਿਆ ਰਹਿਣ ਦੀ ਸੰਭਾਵਨਾ ਜੋ ਹੈ ਨਜ਼ਰ ਆ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਹੁਤ ਵੱਡਾ ਫੈਸਲਾ ਭਗਵੰਤ ਮਾਨ ਪਲਟਣ ਜਾ ਰਹੇ ਨੇ। ਸੋ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਬਿਕਰਮ ਸਿੰਘ ਮਜੀਠੀਆ ਤੇ ਵੀ ਖੂਬ ਰੌਲਾ ਰੱਪਾ ਪੈਣ ਦੀ ਸੰਭਾਵਨਾ ਜੋ ਹੈ ਨਜ਼ਰ ਆ ਰਹੀ ਹੈ। ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰ ਲਈਏ, ਕਾਂਗਰਸ ਪਾਰਟੀ ਤੋਂ ਬਾਜਵਾ, Akali Dal, ਬੀਜੇਪੀ ਤੇ ਆਮ ਆਦਮੀ ਪਾਰਟੀ ਸੈਸ਼ਨ ਦੇ ਦੌਰਾਨ ਕਿਸ ਤਰ੍ਹਾਂ ਦੀ ਸਿਆਸੀ ਜੰਗ ਇਹਨਾਂ ਵਿੱਚ ਹੁੰਦੀ ਨਜ਼ਰ ਆ ਸਕਦੀ ਹੈ? ਜ਼ਰੂਰ ਜੋ ਆਪਾਂ ਸੰਭਾਵਨਾਵਾਂ ਦੀ ਜੇਕਰ ਗੱਲ ਕਰੀਏ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ, ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ Punjab ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਦਿਨ ਹੈ ਔਰ ਜਿਹੜਾ ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਕਈ ਗੱਲਾਂ ਤੋਂ ਮਹੱਤਵਪੂਰਨ ਹੈ। ਇੱਕ ਤਾਂ ਭਗਵੰਤ ਮਾਨ ਕਈ ਇਹੋ ਜਿਹੇ ਫੈਸਲੇ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਰਨਾ ਚਾਹੁੰਦਾ ਹੈ ਜਿਹਦੇ ਨਾਲ ਭਗਵੰਤ ਮਾਨ ਹੋਰ ਤਕੜੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਆਪ ਨੂੰ ਸਥਾਪਿਤ ਕਰੇ। ਔਰ ਹਮੇਸ਼ਾ ਕੈਪਟਨ ਅਮਰਿੰਦਰ ਸਿੰਘ ਬਾਰੇ ਮੰਨਿਆ ਜਾਂਦਾ ਸੀ ਕਿ ਕੈਪਟਨ ਅਮਰਿੰਦਰ Punjab ਦੇ ਹੱਕ 'ਚ ਫੈਸਲੇ ਕਰਦਾ ਸੀ, ਕੈਪਟਨ ਅਮਰਿੰਦਰ ਨੇ Punjab ਦੇ ਪਾਣੀਆਂ ਦੀ ਰਾਖੀ ਕੀਤੀ। ਜਦਕਿ ਜਿਵੇਂ ਜਿਵੇਂ ਵਕਤ ਅੱਗੇ ਲੰਘਦਾ ਰਿਹਾ, ਕੈਪਟਨ ਅਮਰਿੰਦਰ ਸੱਤਾ ਤੋਂ ਲਹਿ ਗਿਆ। ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਕੈਪਟਨ ਅਮਰਿੰਦਰ ਨੇ ਕਈ ਇਹੋ ਜਿਹੇ ਫੈਸਲੇ ਕੀਤੇ ਜਿਹੜੇ ਵਾਸਤਵ ਦੇ ਵਿੱਚ Punjab ਦੇ ਹੱਕ ਦੇ ਫੈਸਲੇ ਨਹੀਂ ਸੀ। ਪਾਣੀਆਂ ਤੇ ਜਿਹੜੇ ਕੈਪਟਨ ਅਮਰਿੰਦਰ ਨੇ ਫੈਸਲੇ ਕੀਤੇ, ਉਹ ਤਾਂ ਸੁਪਰੀਮ ਕੋਰਟ ਦੇ ਵਿੱਚ ਰੱਦ ਹੋ ਗਿਆ। ਜਿਹੜਾ ਕੈਪਟਨ ਅਮਰਿੰਦਰ ਨੇ ਪਾਣੀਆਂ ਬਾਰੇ ਸਮਝੌਤਾ ਰੱਦ ਕੀਤਾ ਸੀ, ਉਹ ਕੈਪਟਨ ਅਮਰਿੰਦਰ ਦਾ ਸਮਝੌਤਾ ਹੀ, ਜਿਹੜਾ ਕਾਨੂੰਨ ਸੀ ਸਮਝੌਤੇ ਰੱਦ ਕਰਨ ਦਾ, ਉਹੀ ਸੁਪਰੀਮ ਕੋਰਟ ਨੇ ਰੱਦ ਕਰਤਾ ਸੀ, ਉਹਨੂੰ ਇੱਕ ਤਰੀਕੇ ਨਾਲ ਗੈਰ ਕਾਨੂੰਨੀ ਕਹਿ ਦਿੱਤਾ ਸੀ। ਹੁਣ ਕੈਪਟਨ ਅਮਰਿੰਦਰ ਨੇ ਇੱਕ ਹੋਰ ਫੈਸਲਾ ਕੀਤਾ। Punjab ਦੇ ਜਿਹੜੇ ਡੈਮ ਨੇ, ਉਹ ਬਹੁਤ ਵੱਡਾ ਮੁੱਦਾ ਨੇ Punjab ਦੇ ਪਾਣੀਆਂ ਦੀ ਰਾਖੀ ਲਈ। ਪਿਛਲੇ ਦਿਨਾਂ ਦੇ ਵਿੱਚ ਬੀਜੇਪੀ haryana ਵਾਲੀ ਚਾਹੁੰਦੀ ਸੀ ਕਿ ਸਾਨੂੰ ਫਾਲਤੂ ਪਾਣੀ ਮਿਲੇ ਔਰ ਭਗਵੰਤ ਮਾਨ ਨੇ ਜਿਹੜਾ ਜ਼ਬਰਦਸਤ ਸਟੈਂਡ ਪਾਣੀਆਂ ਦੀ ਰਾਖੀ ਲਈ ਲਿਆ, ਉਹਨੂੰ ਅਸੀਂ ਸਿਆਸਤ ਤੋਂ ਉੱਤੇ ਉੱਠ ਕੇ ਗੱਲ ਕਰੀਏ ਤੇ ਭਗਵੰਤ ਮਾਨ ਨੇ ਪਾਣੀਆਂ ਦੀ ਰਾਖੀ ਦੀ ਦਿਸ਼ਾ 'ਚ ਇੱਕ ਵੱਡਾ ਕਦਮ ਚੁੱਕਿਆ। ਔਰ ਅੱਜ ਜਿਹੜਾ ਫੈਸਲਾ ਇੱਕ ਭਗਵੰਤ ਮਾਨ ਪਲਟਣ ਜਾ ਰਿਹਾ ਕੈਪਟਨ ਅਮਰਿੰਦਰ ਦਾ, ਉਹ ਕੈਪਟਨ ਅਮਰਿੰਦਰ ਦਾ ਗਲਤ ਫੈਸਲਾ ਸੀ। 2021 ਚ ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ ਤਾਂ ਇੱਕ ਫੈਸਲਾ ਕੀਤਾ ਗਿਆ ਸੀ, ਕੈਪਟਨ ਅਮਰਿੰਦਰ ਨੇ ਸਹਿਮਤੀ ਦੇ ਦਿੱਤੀ ਸੀ ਕਿ ਜਿਹੜੇ ਡੈਮ ਨੇ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਅਸੀਂ CISF ਨੂੰ ਦੇਣ ਲਈ ਤਿਆਰ ਹਾਂ, ਬਲਕਿ ਖਰਚਾ ਵੀ ਸੂਬੇ ਦੀ ਸਰਕਾਰ ਹੈ ਜਿਹੜੀ ਉਹ ਚੱਕੇਗੀ। ਔਰ ਭਗਵੰਤ ਮਾਨ ਨੇ ਇਹ ਫੈਸਲਾ ਅੱਜ ਵਿਧਾਨ ਸਭਾ ਦੇ ਵਿੱਚ ਪਲਟ ਦੇਣਾ ਹੈ ਔਰ ਭਗਵੰਤ ਮਾਨ ਦਾ ਸਾਫ਼ ਕਹਿਣਾ ਹੈ ਕਿ ਸਾਡੇ ਡੈਮਾਂ ਦੀ ਸੁਰੱਖਿਆ Punjab ਦੀ ਪੁਲਿਸ ਹੀ ਕਰੇਗੀ ਔਰ ਅਸੀਂ ਉਹਨਾਂ ਡੈਮਾਂ ਦੀ ਸੁਰੱਖਿਆ ਕਰਨ ਦੇ ਸਮਰੱਥ ਹਾਂ।
ਔਰ ਅਗਰ ਡੈਮਾਂ ਦੀ ਸੁਰੱਖਿਆ Punjab ਨੂੰ, punjab police ਨੂੰ ਛੱਡ ਕੇ ਕੇਂਦਰੀ ਏਜੰਸੀਆਂ ਦੇ ਹਵਾਲੇ ਕੀਤੀ ਜਾਂਦੀ ਹੈ, ਤਾਂ ਜਿਵੇਂ ਪਿਛਲੇ ਕੁਝ ਦਿਨਾਂ 'ਚ ਹਰਿਆਣੇ ਨੂੰ ਪਾਣੀ ਚਾਹੀਦਾ ਸੀ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਵੀ ਕੇਂਦਰ ਦੀ ਚੱਕ 'ਚ ਆ ਕੇ ਫੈਸਲਾ ਕਰਤਾ ਸੀ, ਉਹ ਪਾਣੀ ਛੱਡਣਾ ਚਾਹੁੰਦੇ ਸੀ, ਲੇਕਿਨ ਭਗਵੰਤ ਮਾਨ ਨੇ ਡੈਮਾਂ ਤੇ punjab ਦੀ ਪੁਲਿਸ ਤੈਨਾਤ ਕਰਤੀ, ਜਿਹਦੇ ਕਰਕੇ ਉਹ ਪਾਣੀ ਨਹੀਂ ਛੱਡਿਆ ਜਾ ਸਕਿਆ। ਭਾਵੇਂ punjab ਦੀ ਪੁਲਿਸ ਸੁਰੱਖਿਆ ਦੇ ਦਾਅਵੇ ਨਾਲ ਤੈਨਾਤ ਹੋਈ ਕਿ ਅਸੀਂ ਡੈਮਾਂ ਦੀ ਸੁਰੱਖਿਆ ਕਰਨੀ ਹੈ, ਪਰ ਅਸਿੱਧੇ ਰੂਪ 'ਚ ਉਹ ਫੈਸਲੇ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਜਾਂ ਕੇਂਦਰ ਦੀ ਸਰਕਾਰ ਪਾਣੀ ਛੱਡਣ ਦੇ ਰੂਪ 'ਚ ਲਾਗੂ ਕਰਾਉਣਾ ਚਾਹੁੰਦੀ ਸੀ, ਉਹ punjab police ਦੀ ਮੌਜੂਦਗੀ ਔਰ ਭਗਵੰਤ ਮਾਨ ਦੇ ਅੜੀਅਲ ਰਵੱਈਏ ਕਰਕੇ ਪਾਣੀਆਂ ਦੇ ਮਾਮਲੇ ਤੇ ਅਗਰ punjab ਦੇ ਪਾਣੀਆਂ ਤੇ ਕੋਈ ਅੜੀਅਲ ਬਣਦਾ ਹੈ, ਜੇ ਭਗਵੰਤ ਮਾਨ ਵੀ ਅੜੀਅਲ ਬਣਿਆ ਤੇ punjab ਦੇ ਲੋਕ ਉਸ ਗੱਲ ਨੂੰ ਪਸੰਦ ਕਰਦੇ ਨੇ ਕਿ ਭਗਵੰਤ ਮਾਨ ਨੇ punjab ਦੇ ਪਾਣੀਆਂ ਦੀ ਰਾਖੀ ਕੀਤੀ। ਔਰ ਜਿਹੜਾ ਮਾਸਟਰ ਸਟ੍ਰੋਕ ਪਰਸੋਂ ਭਗਵੰਤ ਮਾਨ ਖੇਡ ਕੇ ਆਇਆ ਦਿੱਲੀ, ਉਹਦੀ ਵੀ ਗੱਲ ਕੀਤੀ ਜਾ ਸਕਦੀ ਹੈ। ਸੋ ਠੀਕ ਹੈ, ਭਗਵੰਤ ਮਾਨ ਦੀ ਸਰਕਾਰ 'ਚ ਕਈ ਕਮੀਆਂ ਹੋ ਸਕਦੀਆਂ ਨੇ, ਹੈਗੀਆਂ ਵੀ ਨੇ। ਹਰ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਹੁੰਦੀ ਹੈ, ਲੋਕ ਵਿਰੋਧ 'ਚ ਹੁੰਦੇ ਨੇ, ਬਹੁਤ ਸਾਰੇ ਮੁੱਦਿਆਂ ਤੇ ਸਰਕਾਰ ਚੰਗਾ ਕੰਮ ਨਹੀਂ ਕਰਦੀ, ਪਰ ਜਿਹੜੇ ਕੰਮ ਸਰਕਾਰ ਦੇ ਚੰਗੇ ਨੇ ਉਹਨਾਂ ਨੂੰ ਪ੍ਰਵਾਨ ਕਰਨਾ ਵੀ ਜ਼ਰੂਰੀ ਹੈ। ਅਗਰ ਅਸੀਂ ਸਰਕਾਰ ਦੇ ਚੰਗੇ ਕੰਮਾਂ ਨੂੰ ਵੀ ਨਕਾਰੀਏ, ਨਿੰਦੀਏ, ਸ਼ਾਇਦ ਉਹ ਕਿਤੇ ਨਾ ਕਿਤੇ ਅਸੀਂ ਆਪਣੇ punjab ਦੇ ਨਾਲ ਹੀ ਧਰੋਹ ਕਮਾ ਰਹੇ ਹਾਂ। ਹੁਣ ਭਗਵੰਤ ਮਾਨ ਨੇ SYL ਦੇ ਮਸਲੇ ਤੇ ਕੇਂਦਰ ਨਾਲ ਮੀਟਿੰਗ 'ਚ ਸਿੱਧਾ ਫਾਰਮੂਲਾ ਸੁਝਾਤਾ ਕਿ ਕੇਂਦਰ ਕਹਿ ਰਹੀ ਹੈ ਕਿ ਅਸੀਂ ਇੰਡਸ ਸਮਝੌਤਾ ਪਾਕਿਸਤਾਨ ਨਾਲ ਮੁਲਤਵੀ ਕਰਤਾ ਔਰ 23 ਮਿਲੀਅਨ ਏਕੜ ਫਿੱਟ ਪਾਣੀ ਅਸੀਂ ਉੱਥੋਂ ਲੈ ਕੇ ਆਉਣਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ punjab ਦੇ ਜ਼ਰੀਏ ਇਹ ਪਾਣੀ ਦੂਜੇ ਸੂਬਿਆਂ ਨੂੰ ਵੀ ਜਾਵੇ ਤੇ ਉਹ ਪਾਣੀ ਹੈ ਜਿਹੜਾ ਉਹ ਬਤੌਰ ਰਿਪੇਰੀਅਨ ਸਟੇਟ punjab ਦੇ ਵਿੱਚ ਆਉਣਾ ਹੀ ਆਉਣਾ ਹੈ। ਔਰ ਭਗਵੰਤ ਮਾਨ ਨੇ ਸਾਫ਼ ਕਹਿਤਾ ਕਿ ਅਗਰ ਇੰਡਸ ਵਾਟਰ ਦਾ, ਉਹਨਾਂ ਦਰਿਆਵਾਂ ਦਾ ਪਾਣੀ punjab 'ਚ ਆਉਂਦਾ ਹੈ, ਚਨਾਬ ਦਾ ਆਉਂਦਾ, ਰਾਵੀ ਦਾ ਆਉਂਦਾ, ਅਗਰ ਉਹ ਪਾਣੀ punjab 'ਚ ਆਉਂਦਾ ਹੈ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਪਾਣੀ punjab 'ਚ ਆਵੇ ਔਰ ਫਿਰ haryana, MP, Rajasthan ਜਿਹਨੂੰ ਤੁਸੀਂ ਪਾਣੀ ਦੇਣਾ ਚਾਹੋ ਦੇ ਲਓ, ਕਿਉਂਕਿ 23 ਮਿਲੀਅਨ ਏਕੜ ਫੁੱਟ ਪਾਣੀ ਬਹੁਤ ਜ਼ਿਆਦਾ ਪਾਣੀ ਹੈ, punjab ਇੰਨੇ ਪਾਣੀ ਨੂੰ ਸੰਭਾਲ ਨਹੀਂ ਸਕਦਾ। ਔਰ ਅਗਰ ਇੰਡਸ ਦਾ ਇੰਨਾ ਪਾਣੀ punjab ਆਉਂਦਾ ਹੈ ਤੇ punjab 'ਚ ਘੱਟੋ ਘੱਟ 3-4 ਨਹਿਰਾਂ ਬਣਾਉਣੀਆਂ ਪੈਣਗੀਆਂ ਔਰ ਉਹਦੇ ਨਾਲ ਫਾਇਦਾ ਕੀ ਹੋਣਾ ਹੈ? 23 ਮਿਲੀਅਨ ਏਕੜ ਫੁੱਟ ਪਾਣੀ ਪੂਰੇ punjab 'ਚ ਨਹੀਂ ਸੰਭਾਲਿਆ ਜਾ ਸਕਦਾ। ਉਹਦੇ 'ਚੋਂ ਜਿੰਨਾ punjab ਦੀ ਵਰਤੋਂ ਯੋਗ ਹੈ ਉਹ punjab ਕੋਲੇ ਰਹਿ ਜਾਣਾ ਹੈ। ਜਦੋਂ ਨਹਿਰਾਂ ਬਣਨਗੀਆਂ ਤੇ ਭਗਵੰਤ ਮਾਨ ਨੇ ਸ਼ਰਤਾਂ ਰੱਖੀਆਂ ਕੇਂਦਰ ਅੱਗੇ ਕਿ ਤੁਸੀਂ ਨਹਿਰਾਂ ਨੂੰ ਮਨਜ਼ੂਰੀ ਦਿਓ, ਨਹਿਰਾਂ ਬਣਾਓ, ਸਾਡੀ ਵਿੱਤੀ ਮਦਦ ਕਰੋ ਔਰ ਉਹ ਜਿਹੜਾ ਪਾਣੀ ਹੈ 23 ਮਿਲੀਅਨ ਏਕੜ ਫੁੱਟ ਇਹਨਾਂ ਨਹਿਰਾਂ ਦੇ ਜ਼ਰੀਏ ਅਗਰ ਉਹ ਦੂਜੇ ਸੂਬਿਆਂ ਨੂੰ ਜਾਂਦਾ ਹੈ ਪਾਕਿਸਤਾਨ ਜਾਣ ਵਾਲਾ ਪਾਣੀ ਫਾਲਤੂ ਅਗਰ ਸਾਡੇ Punjab 'ਚ ਆ ਜਾਂਦਾ ਹੈ ਤੇ ਹਰ ਨਹਿਰ ਦੇ ਵਿੱਚ ਜਿਹੜੇ ਕਿਸਾਨ ਦੀ ਜ਼ਮੀਨ ਹੈ ਉਹਨੂੰ ਕਾਨੂੰਨੀ ਤੌਰ ਤੇ ਮੋਗਾ ਕੱਢਣ ਦੀ ਇਜਾਜ਼ਤ ਹੋਵੇ, ਤਾਂ ਕਿ ਜਦੋਂ Punjab ਦਾ ਕਿਸਾਨ ਚਾਹਵੇ ਉਹਨਾਂ ਨਹਿਰਾਂ ਦਾ ਪਾਣੀ ਵਰਤ ਸਕੇ, ਕਿਉਂਕਿ ਉਹ ਨਹਿਰਾਂ ਫਿਰ ਲਗਭਗ ਸਾਰਾ ਸਾਲ ਵਗਣਗੀਆਂ। ਜਿਵੇਂ ਸਾਡੀ ਸਰਹੰਦ ਫੀਡਰ ਨਹਿਰ ਲਗਭਗ ਸਾਰਾ ਸਾਲ ਹੈ ਜਿਹੜੀ ਸਤਲੁਜ ਤੋਂ ਡਾਊਨ ਲਾਈਨ ਹੈ, ਜਿਹੜੀ ਰੋਪੜ ਤੋਂ ਹੋ ਕੇ ਸਾਰੇ ਪਾਸੇ ਘੁੰਮਦੀ ਹੈ, ਜਿਵੇਂ ਸਤਲੁਜ ਜਾਂ ਬਿਆਸ ਹੈ, ਲਗਭਗ ਸਾਰਾ ਸਾਲ ਵਗਦੇ ਨੇ, ਪਾਣੀ ਘਟਦਾ ਵੱਧਦਾ ਰਹਿੰਦਾ। ਇਹ ਨਹਿਰਾਂ ਫਿਰ ਸਾਰਾ ਸਾਲ ਵਗਣਗੀਆਂ ਔਰ ਅਗਰ ਕਿਸਾਨਾਂ ਨੂੰ ਮੋਗੇ ਦੀ ਮਨਜ਼ੂਰੀ ਹੋ ਗਈ ਤੇ ਫਿਰ ਕਿਸਾਨਾਂ ਨੂੰ ਕੀ ਦਿੱਕਤ ਹੈ? ਸਾਨੂੰ ਨਾ ਬਿਜਲੀ ਵਰਤਣ ਦੀ ਲੋੜ ਪੈਣੀ ਹੈ, ਨਾ ਸਾਨੂੰ ਮੀਂਹ ਦੇ ਪਾਣੀ ਤੇ ਨਿਰਭਰਤਾ ਰਹਿਣੀ ਹੈ। ਕਿਸਾਨ ਆਪਣੇ ਸਮੇਂ ਸਿਰ ਝੋਨਾ ਬੀਜਣ, ਕਣਕ ਬੀਜਣ, ਬਦਲਵੀਆਂ ਫਸਲਾਂ ਬੀਜਣ ਔਰ ਨਹਿਰੀ ਪਾਣੀ ਦੇ ਨਾਲ ਸਿੰਚਾਈ ਕਰਨ, ਮੋਗੇ ਤੋਂ ਸਿੱਧਾ ਪਾਣੀ ਖੇਤ 'ਚ। ਉਂਝ ਵੀ bhagwant mann ਨੇ ਟੇਲਾਂ ਤੱਕ ਪਾਣੀ ਵੱਡੇ ਪੱਧਰ ਤੇ ਪਹੁੰਚਾਇਆ। ਇਹ ਤਾਂ ਹੁਣ Punjab ਦੇ ਵਿੱਚ ਵਿਰੋਧੀ ਧਿਰਾਂ ਵੀ ਇਸ ਗੱਲ ਦੇ ਉੱਤੇ ਕਦੀ ਇਹ ਮੁੱਦਾ ਨਹੀਂ ਛੇੜਦੀਆਂ। ਕਦੀ ਪੁੱਛੀਏ ਵਿਰੋਧੀ ਪਾਰਟੀਆਂ ਨੂੰ, ਨਾ ਕੈਪਟਨ, ਨਾ sukhbir badal, ਨਾ ਪ੍ਰਕਾਸ਼ singh badal ਔਰ ਨਾ akali ਬੀਜੇਪੀ ਟੇਲਾਂ ਤੱਕ ਪਾਣੀ ਨਹੀਂ ਪਹੁੰਚਾ ਸਕੇ। ਖਾਲੇ, ਅੰਡਰਗਰਾਉਂਡ ਵਾਟਰ ਦੇ ਜਿਹੜੇ ਸਾਡੇ ਸੋਮੇ ਸੀ ਉਹ ਸਾਰੇ ਬੰਦ ਹੋਏ ਪਏ ਸੀ, ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਔਰ ਜਿਹੜਾ ਪਾਣੀ ਸੀ Punjab ਭਾਖੜਾ ਡੈਮ ਤੋਂ ਲੈਂਦਾ, ਉਹ ਵੀ ਪਾਣੀ ਦੀ ਪੂਰੀ ਵਰਤੋਂ Punjab ਨਹੀਂ ਸੀ ਕਰਦਾ, ਕਿਉਂਕਿ ਸਾਰਾ ਪਾਣੀ ਬਿਜਲੀ ਨਾਲ ਜ਼ਮੀਨ ਹੇਠੋਂ ਕੱਢਿਆ ਜਾ ਰਿਹਾ ਸੀ। ਸੋ ਇਹ ਕੰਮ bhagwant mann ਦੀ ਸਰਕਾਰ ਦੇ ਔਰ bhagwant mann ਦੇ ਚੰਗੇ ਰਹੇ। ਹੁਣ ਜਿਹੜਾ ਅੱਜ ਗੱਲ ਹੋਣੀ ਹੈ, ਅੱਜ ਦੇ ਸੈਸ਼ਨ 'ਚ ਇੱਕ ਤਾਂ ਕੈਪਟਨ ਅਮਰਿੰਦਰ ਦਾ ਇਹ ਫੈਸਲਾ ਪਲਟਣਾ ਹੈ। ਇੱਕ ਵਾਰੀ ਬਿਆਨ ਸੁਣ ਲਈਏ bhagwant mann ਦਾ, ਉਸ ਤੋਂ ਬਾਅਦ ਗੱਲ ਅੱਗੇ ਵਧਾਉਂਦੇ ਹਾਂ।
ਕੈਪਟਨ ਅਮਰਿੰਦਰ singh ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ CISF Punjab ਦੇ ਵਿੱਚ ਆ ਸਕਦੀ ਹੈ। ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨਾਂ ਨੂੰ ਪੇ ਕਰਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ, 21 ਚ ਹੋਇਆ ਫੈਸਲਾ ਇਹ। ਅਸੀਂ ਕੱਲ੍ਹ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ punjab police ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ punjab police ਹੀ ਕਰ ਰਹੀ ਹੈ, ਕਿਉਂਕਿ BSF ਦੇ ਨਾਲ ਹੀ ਉਹ ਜਾਂਦੇ ਨੇ। ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ੍ਹ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ।
ਹੁਣ ਦੂਜਾ, ਬੇਅਦਬੀ ਦੇ ਮਾਮਲੇ ਤੇ ਅੱਜ ਭਗਵੰਤ ਮਾਨ ਇੱਕ ਬਿੱਲ ਲੈ ਕੇ ਆਉਣਗੇ। ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਖਤ ਸਜ਼ਾਵਾਂ ਔਰ ਲੋਕਾਂ ਤੋਂ ਰਾਏ ਮੰਗੀ ਜਾਏਗੀ, ਲੋਕ ਕੀ ਚਾਹੁੰਦੇ ਨੇ। ਸੋ ਬਿੱਲ ਵਿਧਾਨ ਸਭਾ ਦੇ ਵਿੱਚ ਆਏਗਾ, ਲੋਕਾਂ ਦੀ ਰਾਏ ਲਈ ਜਾਏਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਸ ਬਿੱਲ ਦੇ ਉੱਤੇ ਲੋਕਾਂ ਦੀ ਰਾਏ ਦੇ ਮੁਤਾਬਕ ਅੱਗੇ ਵਧਿਆ ਜਾਏਗਾ। ਇਸ ਤੋਂ ਇਲਾਵਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਸਰਪ੍ਰਾਈਜ਼ ਦੇ ਸਕਦੀ ਹੈ। ਹੁਣੇ-ਹੁਣੇ 10 ਲੱਖ ਰੁਪਏ ਦਾ ਜਿਹੜਾ ਬੀਮਾ ਹੈ, ਕੱਲ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਵੀ ਇਸ ਦੇ ਉੱਤੇ ਮੋਹਰ ਲੱਗੀ ਹੈ, ਇਸ ਸਕੀਮ ਦਾ ਉਦਘਾਟਨ ਹੋ ਗਿਆ। ਭਗਵੰਤ ਮਾਨ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਹੀ ਕਿ ਹਰ ਵਿਅਕਤੀ ਨੂੰ 10 ਲੱਖ ਦਾ ਬੀਮਾ ਪੰਜਾਬ 'ਚ ਮਿਲੇਗਾ, ਜਿਨ੍ਹਾਂ ਨੂੰ ਵੀ 5 ਲੱਖ ਦਾ ਬੀਮਾ ਆਯੁਸ਼ਮਾਨ ਭਾਰਤ ਯੋਜਨਾ ਦੇ ਵਿੱਚ ਮਿਲਦਾ ਹੈ। ਉਹ ਸਾਰੇ ਸਿਰਫ ਆਧਾਰ ਕਾਰਡ ਲੈ ਕੇ ਆਪਣਾ ਜਾਣ। ਹਾਲਾਂਕਿ ਭਗਵੰਤ ਮਾਨ ਉਹਨਾਂ ਦਾ ਦਾਅਵਾ ਹੈ ਕਿ 65 ਲੱਖ ਪਰਿਵਾਰ, ਹਰ ਕਿਸੇ ਨੂੰ ਪੰਜਾਬ ਦੇ ਵਿੱਚ ਇਸ ਸੁਵਿਧਾ ਦਾ ਲਾਭ ਮਿਲੇਗਾ। ਸੋ ਆਉਂਦੇ ਦਿਨਾਂ 'ਚ ਜ਼ਮੀਨ ਤੇ ਇਹਦੀ ਸੱਚਾਈ ਹੋਰ ਚੰਗੀ ਤਰ੍ਹਾਂ ਪਤਾ ਲੱਗੇਗੀ। ਅੱਜ ਵਿਧਾਨ ਸਭਾ ਦੇ ਵਿੱਚ ਇਹਦਾ ਜ਼ਿਕਰ ਭਗਵੰਤ ਮਾਨ ਕਰ ਸਕਦਾ ਹੈ ਔਰ ਬਿਕਰਮ ਮਜੀਠੀਏ ਦੇ ਮਾਮਲੇ ਦੇ ਵਿੱਚ ਅੱਜ ਖੂਬ ਰੌਲਾ ਰੱਪਾ ਪੈਣ ਦੀ ਸੰਭਾਵਨਾ ਹੈ, ਕਿਉਂਕਿ ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਜਦੋਂ ਦਾ ਅਸੀਂ ਬਿਕਰਮ ਸਿੰਘ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਹੈ ਤੇ ਵਿਰੋਧੀ ਧਿਰਾਂ ਦੇ ਲੀਡਰ ਇਸ ਕਾਰਵਾਈ ਤੇ ਸਰਕਾਰ ਦਾ ਵਿਰੋਧ ਕਰ ਰਹੇ ਨੇ। ਅਸਲ 'ਚ ਸਰਕਾਰ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨ ਦੀ ਗੱਲ ਕਹਿ ਰਹੀ ਹੈ। ਸਰਕਾਰ ਦਾ ਇਹ ਕਹਿਣਾ ਹੈ, ਮੰਤਰੀਆਂ ਦਾ, ਕਿ ਅਸੀਂ ਬਿਕਰਮ ਮਜੀਠੀਏ ਨੂੰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਤੇ ਜਿਹੜੀ ਆਮਦਨ ਇੰਨੀ ਜ਼ਿਆਦਾ ਬਿਕਰਮ ਮਜੀਠੀਆ ਦੀ ਹੈ, ਉਹਦੇ ਬਾਰੇ ਸ਼ੱਕ ਹੈ ਕਿ ਉਹ ਡਰੱਗ ਤੋਂ ਆਈ ਹੋ ਸਕਦੀ ਹੈ, ਜਦਕਿ ਸਬੂਤ ਨਾ ਵਿਜੀਲੈਂਸ ਕੋਲੇ ਹੈ, ਨਾ ਪੰਜਾਬ ਸਰਕਾਰ ਕੋਲੇ ਹੈ, ਨਾ ਕਿਸੇ ਪਿਛਲੀ ਸਰਕਾਰ ਕੋਲੇ ਕੋਈ ਇਹ ਸਬੂਤ ਰਿਹਾ ਕਿ ਬਿਕਰਮ ਮਜੀਠੀਏ ਨੇ ਨਸ਼ੇ ਤੋਂ ਪੈਸਾ ਕਮਾਇਆ। ਸਬੂਤ ਕਿਸੇ ਕੋਲ ਹੈ ਨਹੀਂ, ਪਰ ਇਹ ਮੁੱਦਾ ਵੱਡਾ ਬਣ ਗਿਆ। ਹੁਣ ਪਿਛਲੇ ਸਮਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਰਾਜਾ ਵੜਿੰਗ ਜਾਂ ਕਾਂਗਰਸ ਦੇ ਹੋਰ ਲੀਡਰ ਕੀ ਕੀ ਬੋਲਦੇ ਰਹੇ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਉਹ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਮੰਗਦੇ ਰਹੇ ਨੇ ਔਰ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਰਹੇ ਨੇ ਕਿ ਗ੍ਰਿਫਤਾਰ ਕਰੋ ਬਿਕਰਮ ਮਜੀਠੀਆ ਨੂੰ। ਭਗਵੰਤ ਮਾਨ ਦੀ ਸਰਕਾਰ ਦਾ ਦਾਅਵਾ ਹੈ ਕਿ ਹੁਣ ਅਸੀਂ ਜਦੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ, ਇਹ ਕਹਿੰਦੇ ਨੇ ਤੁਸੀਂ ਸਿਆਸੀ ਬਦਲਾਖੋਰੀ ਕੀਤੀ ਹੈ, ਆਮਦਨ ਤੋਂ ਵੱਧ ਮਾਮਲੇ 'ਚ ਬਿਕਰਮ ਮਜੀਠੀਆ ਨੂੰ ਚੱਕਿਆ। ਹੁਣ ਅੱਜ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸੱਤਾ ਧਿਰ ਉਹਨਾਂ ਲੀਡਰਾਂ ਦੇ ਪੁਰਾਣੇ ਬਿਆਨ, ਵੀਡੀਓ, ਆਡੀਓ ਸੁਣਾ ਸਕਦੀ ਹੈ ਵਿਧਾਨ ਸਭਾ ਦੇ ਵਿੱਚ। ਖੂਬ ਰੌਲਾ ਰੱਪਾ ਬਿਕਰਮ ਮਜੀਠੀਆ ਦੇ ਮਾਮਲੇ 'ਚ ਵਿਧਾਨ ਸਭਾ ਦੇ ਵਿੱਚ ਪੈ ਸਕਦਾ ਹੈ। ਹਾਲਾਂਕਿ ਵਿਰੋਧੀ ਧਿਰਾਂ ਦੇ ਲੀਡਰ ਕਹਿੰਦੇ ਨੇ ਕਿ ਅਸੀਂ ਨਸ਼ੇ ਵਾਲੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਬਿਲਕੁਲ ਨਾਲ ਨਹੀਂ ਆ, ਅਸੀਂ ਗੱਲ ਇਹ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਸਾਜ਼ਿਸ਼ਨ ਕੀਤੀ ਗਈ ਹੈ, ਇਹਦੇ ਉੱਪਰ ਜਾਂ ਧੱਕਾ ਕੀਤਾ ਗਿਆ ਬਿਕਰਮ ਮਜੀਠੀਏ ਦੇ ਜਿਸ ਤਰ੍ਹਾਂ ਰੇਡ ਕੀਤੀ ਗਈ ਹੈ। ਹੁਣ ਇਹਦੇ ਉੱਪਰ ਬਹਿਸ ਮੰਗ ਸਕਦੀਆਂ ਵਿਰੋਧੀ ਧਿਰਾਂ। ਹੁਣ ਵਿਰੋਧੀ ਧਿਰਾਂ ਪੰਜਾਬ ਦੇ ਲਾਅ ਐਂਡ ਆਰਡਰ ਤੇ ਬਹਿਸ ਮੰਗ ਸਕਦੀਆਂ ਨੇ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੈ, ਆਏ ਦਿਨ ਜਿਹੜੇ ਮੁੰਡੇ ਨੇ, ਨਵੇਂ-ਨਵੇਂ ਮੁੰਡੇ ਜਿਹੜੇ ਗੈਂਗਸਟਰ ਬਣ ਗਏ, ਉਹ ਵਾਰਦਾਤਾਂ ਕਰ ਰਹੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। punjab police ਇਹਨਾਂ ਨਵੇਂ-ਨਵੇਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਗੈਂਗਸਟਰ ਕਿਹਾ ਜਾਂਦਾ ਹੈ, ਇਹਨਾਂ ਵਾਰਦਾਤਾਂ ਨੂੰ ਕੰਟਰੋਲ ਕਰਨ 'ਚ ਕਾਮਯਾਬ ਨਹੀਂ ਹੋ ਰਹੀ। ਇਹ ਕਿੱਥੋਂ ਹਥਿਆਰ ਲਿਆਉਂਦੇ ਨੇ, ਕਿਸ ਤਰ੍ਹਾਂ ਇਹ ਆਪਰੇਟ ਹੁੰਦੇ ਨੇ, ਪੰਜਾਬ ਦਾ ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ ਕਿਤੇ ਨਾ ਕਿਤੇ ਲਗਾਤਾਰ ਹੋ ਰਹੀਆਂ ਇਹਨਾਂ ਵਾਰਦਾਤਾਂ ਨੂੰ ਹੱਲ ਕਰਨ 'ਚ, ਹੋਣ ਤੋਂ ਰੋਕਣ 'ਚ ਬਹੁਤਾ ਕਾਮਯਾਬ ਨਹੀਂ ਹੋ ਰਿਹਾ। ਇਹ ਵੱਡੀ ਚੁਣੌਤੀ ਜਿਹੜੀਆਂ ਕਤਲੋ ਗੈਰਤ ਦੀਆਂ ਘਟਨਾਵਾਂ ਨੇ ਪੰਜਾਬ 'ਚ ਬਣ ਰਹੀਆਂ ਨੇ। ਹਾਲਾਂਕਿ ਇਹ ਪਿਛਲੀਆਂ ਸਰਕਾਰਾਂ ਵੇਲੇ ਵੀ ਰਹੀਆਂ ਨੇ, ਕਦੀ ਮਿੱਥ ਕੇ ਲੀਡਰ ਟਾਰਗੇਟ, ਕਦੀ ਮਿੱਥ ਕੇ ਗੈਰ ਸਿੱਖ ਲੀਡਰ ਟਾਰਗੇਟ ਤੇ ਕਦੇ ਮੰਨੀਆਂ ਪਰਮੰਨੀਆਂ ਹਸਤੀਆਂ ਟਾਰਗੇਟ। ਇਹ ਪਹਿਲਾਂ ਵੀ ਹੁੰਦਾ ਰਿਹਾ, ਇਹ ਨਵਾਂ ਨਹੀਂ ਹੈ। ਪਰ ਹੁਣ ਜਿਹੜਾ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ ਫਿਰੌਤੀ ਮੰਗਣੀ ਤੇ ਫਿਰੌਤੀ ਨਾ ਦੇਣ ਦੇ ਐਵਜ਼ ਦੇ ਵਿੱਚ ਉਹਨਾਂ ਦਾ ਮਰਡਰ, ਇਹ ਚਿੰਤਾਜਨਕ ਸਥਿਤੀਆਂ ਨੇ। ਵਿਰੋਧੀ ਧਿਰਾਂ ਇਹਦੇ ਤੇ ਡਿਬੇਟ ਮੰਗਦੀਆਂ ਨੇ, ਸਰਕਾਰ ਇਹ ਤੋਂ ਬਚ ਰਹੀ ਹੈ। ਮੈਨੂੰ ਲੱਗਦਾ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਇਸ ਮੁੱਦੇ ਤੇ ਵੀ ਡਿਬੇਟ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ, ਇਹ ਸਮੱਸਿਆ ਇਲਜ਼ਾਮਾਂ ਵਾਲੀ ਸਮੱਸਿਆ ਨਹੀਂ ਕਿ ਜੇ ਭਗਵੰਤ ਮਾਨ ਦੀ ਸਰਕਾਰ ਆਈ ਤੇ ਪੰਜਾਬ 'ਚ ਲਾਅ ਐਂਡ ਆਰਡਰ ਖਰਾਬ ਹੋ ਗਿਆ। ਲਾਅ ਐਂਡ ਆਰਡਰ ਦੀ ਇਹੀ ਸਥਿਤੀ ਪਿਛਲੀਆਂ ਸਰਕਾਰਾਂ ਵੇਲੇ ਵੀ ਰਹੀ ਹੈ। ਸੋ ਇਸ ਕਰਕੇ ਡਿਬੇਟ ਕਰਕੇ ਵਿਧਾਨ ਸਭਾ ਦੇ ਵਿੱਚ ਸਾਰੀਆਂ ਪਾਰਟੀਆਂ ਕਿਸੇ ਇੱਕ ਧਿਰ ਨੂੰ ਨੰਗਾ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਇਸ ਕਮੀ 'ਚ ਸਾਰੀਆਂ ਪਾਰਟੀਆਂ ਨੰਗੀਆਂ ਨੇ। ਸਾਰੀਆਂ ਪਾਰਟੀਆਂ ਦੇ ਸਮੇਂ ਲਾਅ ਐਂਡ ਆਰਡਰ ਖਰਾਬ ਰਿਹਾ। ਅਗਰ akali ਬੀਜੇਪੀ ਵੇਲੇ ਲਾਅ ਐਂਡ ਆਰਡਰ ਸਹੀ ਰਹਿੰਦਾ ਤੇ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ? ਅਗਰ ਕੈਪਟਨ ਅਮਰਿੰਦਰ ਵੇਲੇ ਲਾਅ ਐਂਡ ਆਰਡਰ ਸਹੀ ਰਹਿੰਦਾ ਤੇ ਇੰਨੇ ਜ਼ਿਆਦਾ ਮਿੱਥ ਕੇ ਲੀਡਰਾਂ ਦੇ ਮਰਡਰ ਹੋਏ, ਕੋਈ ਆਰਐਸਐਸ ਦਾ, ਕੋਈ ਸ਼ਿਵ ਸੈਨਾ ਦਾ, ਫਿਰ ਉਹ ਹੁੰਦੇ? ਤੇ ਉਹੀ ਹੁਣ ਵਾਲੀ ਸਰਕਾਰ 'ਚ ਵੀ ਉਹੀ ਕੁਝ ਵਾਪਰ ਰਿਹਾ। ਸੋ ਇਹ ਤਾਂ ਸਾਡੀ ਉਹ ਚੁਣੌਤੀ ਹੈ ਜਿਹੜੀ ਸਾਨੂੰ ਇਕੱਠੇ ਹੋ ਕੇ ਨਿਬੜਨੀ ਪੈਣੀ ਹੈ। ਇਸ ਮਸਲੇ ਤੇ ਵੀ ਵਿਧਾਨ ਸਭਾ ਦੇ ਵਿੱਚ ਅੱਜ ਦੱਬ ਕੇ ਬਹਿਸ ਵੀ ਹੋ ਸਕਦੀ ਹੈ, ਰੌਲਾ ਰੱਪਾ ਵੀ ਪੈ ਸਕਦਾ ਹੈ। ਔਰ ਇਸ ਤੋਂ ਇਲਾਵਾ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਸਰਪ੍ਰਾਈਜ਼ ਵੀ ਲਿਆ ਸਕਦੀ ਹੈ ਐਸਵਾਈਐਲ ਦੇ ਮੁੱਦੇ ਤੇ, ਕਿਉਂਕਿ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਲੀਡਰ ਆਫ ਹਾਊਸ ਹੁੰਦਾ ਹੈ। ਮੁੱਖ ਮੰਤਰੀ ਕੱਲ ਲਗਾਤਾਰ ਜਦੋਂ ਭਾਸ਼ਣ ਦੇਣਗੇ, ਮੁੱਖ ਮੰਤਰੀ ਐਸਵਾਈਐਲ ਦੇ ਮੁੱਦੇ ਤੇ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ, ਬਾਦਲਾਂ ਦੀ ਸਰਕਾਰ ਨੂੰ ਵੀ ਨੰਗਾ ਕਰ ਸਕਦਾ ਕਿ ਤੁਸੀਂ ਐਸਵਾਈਐਲ ਦੇ ਕੀ ਕੀਤਾ, ਤੁਸੀਂ ਕਿਉਂ ਕੇਸ ਨਹੀਂ ਜਿਤਾ ਸਕੇ, ਕਿਉਂ ਕੇਸ ਹਾਰੇ, ਕਿਉਂ ਪੰਜਾਬ ਦੇ ਫਾਲਤੂ ਪਾਣੀ ਉਧਰ ਗਏ, ਕਿਉਂ ਪਾਣੀ ਪੰਜਾਬ ਦੇ ਵੰਡੇ ਗਏ।
ਹਾਲਾਂਕਿ ਜਿਹੜਾ SYL ਦੇ ਉੱਤੇ ਕੇਂਦਰ ਅੱਗੇ ਭਗਵੰਤ ਮਾਨ ਦਾ ਸਟੈਂਡ ਹੈ, ਉਹ ਹਜੇ ਪਾਣੀ ਆਉਣਾ ਹੈ, ਜਦੋਂ ਇੰਡਸ ਦਾ ਪਾਣੀ ਆਏਗਾ ਉਦੋਂ ਦੀ ਗੱਲ ਹੈ। ਤਦ ਤੱਕ ਭਗਵੰਤ ਮਾਨ ਨੇ ਸਾਫ਼ ਕਹਿ ਦਿੱਤਾ ਕਿ ਕੋਈ ਨਹਿਰ ਨਹੀਂ ਬਣੇਗੀ, ਨਾ SYL ਬਣੇਗੀ। ਸੋ SYL ਦਾ ਪਾਣੀ ਜਾਂ SYL ਦੇ ਜ਼ਰੀਏ ਪਾਣੀ ਹਰਿਆਣੇ ਨੂੰ ਉਦੋਂ ਹੀ ਜਾਣਾ ਹੈ ਜਦੋਂ ਇੰਡਸ ਦਾ ਪਾਣੀ, ਦੂਜੀਆਂ ਚਨਾਬ ਰਾਵੀ ਦਾ ਪਾਣੀ ਤੁਸੀਂ ਜੰਮੂ ਕਸ਼ਮੀਰ ਤੋਂ ਲੈ ਕੇ ਆਉਂਗੇ ਪਹਾੜਾਂ ਦੇ ਜ਼ਰੀਏ, himachal ਦੇ ਜ਼ਰੀਏ। ਸੋ ਅੱਜ ਵਿਧਾਨ ਸਭਾ ਦਾ ਸੈਸ਼ਨ ਬੜਾ ਹੰਗਾਮੇਪੂਰਨ ਰਹੇਗਾ। ਆਪਾਂ ਸਾਰੀ ਕਾਰਵਾਈ ਤੇ ਨਜ਼ਰ ਰੱਖਾਂਗੇ ਔਰ ਜਿਸ ਤਰ੍ਹਾਂ ਹੀ ਕੋਈ ਵੱਡਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੋਈ ਘਟਨਾਕ੍ਰਮ ਵਾਪਰਦਾ ਹੈ ਤੇ ਅਸੀਂ ਉਹ ਵੀ ਸਾਂਝਾ ਕਰਾਂਗੇ ਔਰ ਵਿਧਾਨ ਸਭਾ ਦੀ ਕਾਰਵਾਈ ਨੂੰ ਲਾਈਵ ਆਪਾਂ ਆਪਣੇ ਚੈਨਲਾਂ ਦੇ ਉੱਪਰ ਵਿਖਾਵਾਂਗੇ ਤਾਂ ਕਿ ਸਾਰੇ ਪੰਜਾਬੀ ਜਿਹੜੇ ਵੀ ਦੇਖਣਾ ਚਾਹਣ ਉਹ ਸਾਡੇ ਚੈਨਲਾਂ ਦੇ ਜ਼ਰੀਏ ਵੀ ਵਿਧਾਨ ਸਭਾ ਦੀ ਕਾਰਵਾਈ ਨੂੰ ਦੇਖ ਸਕਣ।
ਡੱਲਾ ਜੀ, NCB ਤੇ punjab police ਦੋਹਾਂ ਨੇ ਹੱਥ ਮਿਲਾ ਲਿਆ ਤੇ ਕਈ ਜੋ ਹੈ ਇੱਕ ਤਰੀਕੇ ਨਾਲ ਕਈ ਸਮਝੌਤੇ ਆਪਸ ਵਿੱਚ ਕੀਤੇ ਗਏ ਨੇ NCB ਤੇ punjab police ਵੱਲੋਂ। ਸੋ ਹੁਣ ਵਿਦੇਸ਼ਾਂ ਵਿੱਚ ਜਿਹੜੇ ਬੈਠੇ ਹੋਏ ਨਸ਼ੇ ਦੇ ਵੱਡੇ ਵੱਡੇ ਤਸਕਰ ਨੇ ਜਾਂ ਮਾਸਟਰਮਾਈਂਡ ਨੇ ਜਾਂ ਜਿਹੜੇ punjab ਦੇ ਕੇਸਾਂ ਵਿੱਚ ਲੋੜੀਂਦੇ ਨੇ, ਉਹਨਾਂ ਨੂੰ ਭਾਰਤ ਵਾਪਸ ਲਿਆਉਣ ਦੇ ਲਈ ਸਾਂਝੇ ਰੂਪ ਵਿੱਚ ਆਪਰੇਸ਼ਨ ਜੋ ਹੈ ਅੱਗੇ ਤੋਰੇ ਜਾਣਗੇ। ਕੀ ਕੀ ਫੈਸਲੇ ਜੋ ਹੈ ਹੋਏ ਨੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। NCB ਤੇ punjab police ਵਿਚਾਲੇ ਕਿਸ ਤਰੀਕੇ ਨਾਲ ਰਲ ਮਿਲ ਕੇ ਹੁਣ ਅੱਗੋਂ ਜੋ ਹੈ ਕੰਮ ਕੀਤਾ ਜਾਏਗਾ, ਸਾਂਝੀ ਇਸ ਉੱਪਰ ਪੂਰੀ ਜਾਣਕਾਰੀ ਕਰਨਾ। ਔਰ ਨਾਲ ਦੀ ਨਾਲ ਜੇ ਅਸੀਂ ਗੱਲ ਕਰੀਏ punjab ਦੇ ਵਿੱਚ ਜਿਹੜਾ ਤਾਜ਼ਾ ਮਾਮਲਾ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਚੱਲ ਰਿਹਾ ਹੈ, ਸੋ ਕੀ ਇਸ ਕੇਸ ਦੀ ਜਾਣਕਾਰੀ ਵੀ ਜੋ ਹੈ NCB ਨੂੰ ਸਾਂਝੀ ਕੀਤੀ ਜਾਵੇਗੀ? ਸੋ ਜ਼ਰੂਰ ਇਸ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਨਾਰਕੋਟਿਕਸ ਕੰਟਰੋਲ ਬਿਊਰੋ, NCB ਜਿਹਨੂੰ ਕਹਿੰਦੇ ਆ, ਨਾਰਕੋਟਿਕਸ ਕੰਟਰੋਲ ਬਿਊਰੋ ਔਰ punjab ਦੇ DGP ਔਰ ਬਹੁਤ ਸਾਰੇ ਅਧਿਕਾਰੀ ਆਪਸ ਦੇ ਵਿੱਚ ਬਹੁਤ ਮਹੱਤਵਪੂਰਨ ਬੈਠਕ ਕੱਲ੍ਹ ਚੰਡੀਗੜ੍ਹ ਦੇ ਵਿੱਚ ਹੋਈ ਹੈ। ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਡਾਇਰੈਕਟਰ ਜਨਰਲ ਨੇ, DG ਜਿਹਨੂੰ ਕਹਿੰਦੇ ਨੇ, ਅਨੁਰਾਗ ਗਰਗ, ਉਹ ਮੌਜੂਦ ਸੀ, DGP ਗੌਰਵ ਯਾਦਵ ਮੌਜੂਦ ਸੀ ਔਰ ਬਹੁਤ ਮੁੱਦਿਆਂ ਤੇ ਸਹਿਮਤੀ ਬਣੀ ਹੈ। ਸਭ ਤੋਂ ਵੱਡੀ ਸਹਿਮਤੀ ਜਿਹੜੀ ਬਣੀ ਹੈ, NCB ਔਰ punjab ਦੀ ਪੁਲਿਸ ਬਹੁਤ ਸਾਰੇ ਡਰੱਗ ਦੇ ਸਮਗਲਰ, ਡਰੱਗ ਦੇ ਪੈਡਲਰ, ਡਰੱਗ ਦੇ ਹੈਂਡਲਰ, ਡਰੱਗ ਦੀ ਸਿੰਡੀਕੇਟ, ਨਸ਼ਿਆਂ ਦੀ ਸਿੰਡੀਕੇਟ ਚਲਾਉਣ ਵਾਲੇ ਜਾਂ ਫੰਡ ਨੂੰ ਨਾਰਕੋ ਟੈਰਰਿਜ਼ਮ ਦੇ ਜ਼ਰੀਏ ਫੰਡ ਇੰਡੀਆ 'ਚ ਪਹੁੰਚਾਉਣ ਵਾਲੇ, ਉਹਨਾਂ ਸਾਰੇ ਗਰੁੱਪਾਂ ਤੇ, ਗੈਂਗਾਂ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ ਜਿਹੜੇ ਵਾਂਟਡ ਨੇ, ਮੋਸਟ ਵਾਂਟਡ ਨੇ। ਬਹੁਤ ਸਾਰੇ ਲੋਕਾਂ ਨੇ ਕੈਨੇਡਾ, ਅਮਰੀਕਾ 'ਚ ਸ਼ਰਨ ਲਈ ਹੈ ਜਿਹੜੇ ਡਰੱਗ ਦੇ ਸਿੰਡੀਕੇਟ ਦੇ ਮੁਲਜ਼ਮ ਨੇ ਔਰ ਵਾਂਟਡ ਨੇ punjab ਦੇ ਵਿੱਚ ਇੰਡੀਆ ਦੀ ਪੁਲਿਸ ਨੂੰ। ਸੋ NCB ਔਰ punjab police ਉਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਵਾਪਸ ਭਾਰਤ ਲਿਆਇਆ ਜਾਵੇ, ਵੱਖ-ਵੱਖ ਸੰਧੀਆਂ ਦੇ ਜ਼ਰੀਏ ਐਕਸਟ੍ਰੈਡੀਸ਼ਨ ਦਾ ਪ੍ਰੋਸੈਸ ਸ਼ੁਰੂ ਕੀਤਾ ਜਾਊਗਾ।
ਔਰ ਨਸ਼ਿਆਂ ਦੇ ਮਾਮਲੇ ਦੇ ਵਿੱਚ ਵੀ ਜਿਹੜੇ ਲੋਕ ਕੈਨੇਡਾ ਦੇ ਵਿੱਚ ਬੈਠੇ ਨੇ ਪੁਰਾਣੇ ਸਮਿਆਂ ਤੋਂ, ਉਹਨਾਂ ਨੂੰ ਕਿਵੇਂ ਵਾਪਸ ਲਿਆਇਆ ਜਾਣਾ ਹੈ, ਕਿਹੜਾ ਪ੍ਰੋਸੈਸ ਫੋਲੋ ਕੀਤਾ ਜਾਣਾ ਹੈ, ਭਾਰਤ ਸਰਕਾਰ ਕਿਵੇਂ ਉਹਦੇ 'ਚ ਮਦਦ ਕਰੂਗੀ ਔਰ NCB Bharat ਸਰਕਾਰ ਦੀ ਮਦਦ ਕਿਵੇਂ ਹਾਸਲ ਕਰੇਗੀ, ਇਹਨਾਂ ਸਾਰੇ ਮਸਲਿਆਂ ਤੇ ਸਹਿਮਤੀ ਬਣ ਗਈ। ਸਾਨੂੰ ਪਤਾ ਹੈ ਪੰਜਾਬ ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ NCB ਦਾ ਦਫ਼ਤਰ ਖੁੱਲ੍ਹ ਚੁੱਕਿਆ। ਸੋ ਹੁਣ ਪੰਜਾਬ ਦੀ ਪੁਲਿਸ ਔਰ ਨਾਰਕੋਟਿਕਸ ਕੰਟਰੋਲ ਬਿਊਰੋ ਸਾਂਝੇ ਤੌਰ ਤੇ ਕੰਮ ਕਰਨਗੇ। ਕੈਨੇਡਾ, ਅਮਰੀਕਾ, ਦੂਜੇ ਮੁਲਕਾਂ 'ਚ ਬੈਠੇ ਨਸ਼ੇ ਦੇ ਵਪਾਰੀ ਕਾਰੋਬਾਰੀਆਂ ਨੂੰ ਕਿਵੇਂ ਵਾਪਸ ਲੈ ਕੇ ਆਉਣਾ। ਦੂਸਰਾ, ਇੰਟੈਲੀਜੈਂਸ ਇਨਪੁਟ ਸ਼ੇਅਰ ਕਰਨੀ ਹੈ ਪੰਜਾਬ 'ਚ। ਅਗਰ punjab police ਕੋਲੇ ਜਾਂ NCB ਕੋਲੇ ਨਸ਼ਿਆਂ ਦੇ ਤਸਕਰਾਂ ਦਾ ਡਾਟਾ ਆਉਂਦਾ ਹੈ, ਉਹਨਾਂ ਦੇ ਕ੍ਰਾਈਮ ਕਰਨ ਦਾ ਤਰੀਕਾ ਹੈ, ਜਾਂ ਕੋਈ ਪਤਾ ਲੱਗਦਾ ਹੈ ਕਿ ਕੋਈ ਖੇਪ ਲੈ ਕੇ ਆਏਗਾ ਜਾਂ ਖੇਪ ਫੜੀ ਗਈ, ਉਹਦੀ ਸਾਰੀ ਇੰਟੈਲੀਜੈਂਸ ਔਰ ਸਾਰਾ ਡਾਟਾ ਇੱਕ ਦੂਜੇ ਨਾਲ ਸ਼ੇਅਰ ਕਰਨਗੇ ਤਾਂ ਕਿ ਮਦਦ ਮਿਲ ਸਕੇ। punjab police ਔਰ NCB ਜਦੋਂ ਮਿਲ ਕੇ ਕੰਮ ਕਰਨਗੇ, ਨਸ਼ਿਆਂ ਦੇ ਖਿਲਾਫ ਯੁੱਧ ਤਕੜਾ ਹੋ ਸਕੇ। ਇਹ ਫੈਸਲੇ ਔਰ ਜੁਆਇੰਟ ਆਪਰੇਸ਼ਨ ਵੀ ਹੋਇਆ ਕਰਨਗੇ। ਨਸ਼ੇ ਦੇ ਵੱਡੇ ਸਮਗਲਰਾਂ ਨੂੰ ਫੜਨਾ ਹੈ, ਕੋਈ ਟਰੈਪ ਲਾਉਣਾ ਹੈ, ਕੋਈ ਪਾਕਿਸਤਾਨ ਵਾਲੇ ਪਾਸਿਓਂ ਸਰਹੱਦ ਪਾਰ ਤੋਂ ਨਸ਼ਾ ਪੰਜਾਬ 'ਚ ਕਿਸੇ ਨੇ ਸੁੱਟਣਾ ਹੈ, ਭਾਵੇਂ ਉਹ ਡਰੋਨ ਦੇ ਜ਼ਰੀਏ ਸੁੱਟਣਾ ਹੈ ਜਾਂ ਜ਼ਮੀਨੀ ਤੌਰ ਤੇ ਕਿਸੇ ਨੇ ਉਹ ਨਸ਼ਾ ਭੇਜਣਾ ਹੈ, ਜੁਆਇੰਟ ਆਪਰੇਸ਼ਨ, ਸਾਂਝੇ ਆਪਰੇਸ਼ਨ, ਜਿੱਥੇ punjab police ਦੀ ਲੋੜ ਹੈ NCB punjab police ਦੀ ਮਦਦ ਲਊਗੀ ਔਰ ਸਾਂਝੇ ਆਪਰੇਸ਼ਨ ਪੰਜਾਬ ਦੇ ਵਿੱਚ ਵੀ ਨਸ਼ੇ ਵਾਲਿਆਂ ਨੂੰ ਫੜਨ ਦੇ ਲਈ ਚਲਾਏ ਜਾਣਗੇ। ਔਰ ਨਾਰਕੋ ਟੈਰਰਿਜ਼ਮ, ਜਿਹੜਾ ਨਸ਼ੇ ਦੇ ਜ਼ਰੀਏ ਪੈਸਾ ਫੰਡ ਕੀਤਾ ਜਾ ਰਿਹਾ ਵਿਦੇਸ਼ਾਂ ਤੋਂ ਜਾਂ ਇੱਥੇ ਨਸ਼ੇ ਦੇ ਜ਼ਰੀਏ ਜਿਹੜਾ ਪੈਸਾ ਇੱਧਰ ਉੱਧਰ ਘੁੰਮ ਰਿਹਾ ਹੈ, ਨਾਰਕੋ ਟੈਰਰਿਜ਼ਮ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਉਹ ਪੈਸੇ ਦੇ ਟ੍ਰੇਲ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਔਰ ਜਿਹੜਾ ਤੁਸੀਂ ਸਵਾਲ ਅਖੀਰ 'ਚ ਪੁੱਛਿਆ ਸੀ ਬਿਕਰਮ ਮਜੀਠੀਏ ਬਾਰੇ, ਦੇਖੋ ਕੁਝ ਦਿਨ ਪਹਿਲਾਂ ਜਦੋਂ ਬਿਕਰਮ ਸਿੰਘ ਮਜੀਠੀਏ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਕੇਸ ਦਰਜ ਕੀਤਾ, punjab police ਨੇ ਕੇਸ ਦਰਜ ਕੀਤਾ, ਤਾਂ NCB ਨੇ punjab police ਨੂੰ ਚਿੱਠੀ ਲਿਖੀ ਸੀ ਕਿ ਸਾਨੂੰ ਬਿਕਰਮ ਸਿੰਘ ਮਜੀਠੀਏ ਦੇ NDPS act ਦੇ ਮਾਮਲੇ 'ਚ, ਉਸ ਕੇਸ ਦੇ ਮਾਮਲੇ 'ਚ ਸਾਡੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਮੈਨੂੰ ਇਹ ਲੱਗਦਾ ਹੈ ਕਿ punjab police ਔਰ NCB ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਜਿਹੜਾ NDPS act ਦਾ ਕੇਸ ਹੈ, ਉਹਦੀ ਜਾਣਕਾਰੀ ਸਾਂਝੀ ਹੋ ਸਕਦੀ ਹੈ। ਇਹ ਕੋਈ ਬਹੁਤਾ ਵੱਡਾ ਮੁੱਦਾ ਨਹੀਂ ਸੀ, ਕਿਉਂਕਿ ਦੇਖਿਆ ਜਾਵੇ ਤਾਂ ਬਿਕਰਮ ਸਿੰਘ ਮਜੀਠੀਏ ਦੇ ਉਸ ਕੇਸ 'ਚ ਸਿਰਫ ਕੇਸ ਹੀ ਦਰਜ ਹੈ, ਹਜੇ ਤੱਕ ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਪ੍ਰਾਪਤੀ ਨਹੀਂ ਹੈ, ਕੋਈ ਬਰਾਮਦਗੀ ਨਹੀਂ ਹੈ। ਔਰ NDPS act ਦੇ ਮਾਮਲੇ ਦੇ ਵਿੱਚ ਜਿਹੜਾ ਨਸ਼ਿਆਂ ਦਾ ਕੇਸ ਦਰਜ ਹੈ ਬਿਕਰਮ ਮਜੀਠੀਆ ਤੇ ਉਸ ਮਾਮਲੇ 'ਚ ਕਦੀ ਵੀ ਕਸਟਡੀ 'ਚ ਲੈ ਕੇ ਪੁੱਛਗਿੱਛ ਨਹੀਂ ਕੀਤੀ ਗਈ। ਬਿਕਰਮ ਮਜੀਠੀਆ ਨੇ ਸਰੈਂਡਰ ਕੀਤਾ ਸੀ, ਉਹਨੂੰ ਜੇਲ੍ਹ ਭੇਜ ਦਿੱਤਾ ਗਿਆ, ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ। ਹਾਂ, ਜ਼ਮਾਨਤ ਤੋਂ ਬਾਅਦ ਪਿਛਲੇ ਸਮਿਆਂ 'ਚ ਪੰਜਾਬ ਦੀ ਵਿਜੀਲੈਂਸ, ਪੰਜਾਬ ਦੀ ਪੁਲਿਸ ਨੇ ਇੱਕ ਸਿੱਟ ਬਣਾਈ ਸੀ, ਕਈ ਸਿੱਟਾਂ ਬਣੀਆਂ, 4-5 ਸਿੱਟਾਂ ਬਣੀਆਂ। ਉਹ ਸਿੱਟਾਂ ਨੇ ਜ਼ਰੂਰ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ। ਔਰ ਪਿਛਲੇ ਦਿਨਾਂ 'ਚ ਜਦੋਂ ਹੁਣ ਬਿਕਰਮ ਤੇ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ, ਤੇ ਫਿਰ ਬਹੁਤ ਸਾਰੇ ਪੁਰਾਣੇ ਸਜ਼ਾ ਯਾਫਤਾ ਲੋਕ, ਸਾਨੂੰ ਪਤਾ ਹੀ ਹੈ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ ਪਿਛਲੇ ਕੁਝ ਦਿਨਾਂ ਦੇ ਵਿੱਚ। ਹੁਣ ਅਗਰ ਬਿਕਰਮ ਨਾਲ ਸੰਬੰਧਿਤ ਕੇਸ ਦੀ ਜਾਣਕਾਰੀ ਵੀ NCB ਨੂੰ punjab police ਦੇ ਦਿੰਦੀ ਹੈ, ਮੈਨੂੰ ਲੱਗਦਾ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਇਹ ਕੇਸ ਦੀ ਅਗਰ ਕੋਈ ਸਬੂਤ ਵਿਜੀਲੈਂਸ ਬਿਊਰੋ ਕੱਢ ਲੈਂਦੀ ਹੈ ਪੈਸਿਆਂ ਦੇ ਮਾਮਲੇ 'ਚ, ਤੇ ਫਿਰ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵਧਣਗੀਆਂ। ਸੋ ਇਹ ਤਾਂ ਹੁਣ ਨਿਰਭਰ ਕਰਦਾ ਹੈ ਕਿ ਵਿਜੀਲੈਂਸ ਬਿਊਰੋ ਕਿਹੜੇ ਸਬੂਤ ਲੱਭ ਕੇ ਲਿਆਉਂਦੀ ਹੈ। 11 ਦਿਨ ਜਿਹੜਾ ਬਿਕਰਮ ਮਜੀਠੀਆ ਨੂੰ ਕਸਟਡੀ 'ਚ ਰੱਖਿਆ, 11-12 ਦਿਨ, ਜੇ ਤਾਂ ਕੋਈ ਸਬੂਤ ਲੱਭ ਲੇ ਫਿਰ ਤਾਂ ਦੁਬਾਰਾ ਵੀ ਬਿਕਰਮ ਨੂੰ ਰਿਮਾਂਡ 'ਚ ਲੈ ਕੇ ਪੁੱਛਗਿੱਛ ਹੋ ਸਕਦੀ ਹੈ। ਜੇ ਕੋਈ ਸਬੂਤ ਨਾ ਲੱਭੇ ਵਿਜੀਲੈਂਸ ਬਿਊਰੋ ਨੂੰ, ਤੇ ਫਿਰ ਬਿਕਰਮ ਮਜੀਠੀਆ ਦਾ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਤੇ ਉਹਦਾ ਛੁਟਕਾਰਾ ਹੋ ਜਾਏਗਾ। ਜਦੋਂ ਸਬੂਤ ਨਹੀਂ ਤੇ ਫਿਰ ਅਦਾਲਤਾਂ ਜੇਲ੍ਹ 'ਚ ਲੰਬਾ ਸਮਾਂ ਕਿਸੇ ਨੂੰ ਨਹੀਂ ਰੱਖਦੀਆਂ।
ਡੱਲਾ ਜੀ, ਪੰਜ ਮੈਂਬਰੀ ਦੀ ਪ੍ਰਧਾਨਗੀ ਨੂੰ ਲੈ ਕੇ ਕਈ ਤਰ੍ਹਾਂ ਦੇ ਮੀਡੀਆ ਦੇ ਵਿੱਚ ਜੋ ਵਿਸ਼ਲੇਸ਼ਣ ਸੁਣਨ ਵਿੱਚ ਆ ਰਹੇ ਨੇ, ਕਈ ਤਰ੍ਹਾਂ ਦੇ ਵਿਸ਼ਲੇਸ਼ਣ ਦੀਆਂ ਚਰਚਾਵਾਂ ਜ਼ਰੂਰ ਹੋ ਰਹੀਆਂ ਨੇ ਕਿ ਪ੍ਰਧਾਨਗੀ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਦੇ ਵਿਚਕਾਰ ਜੋ ਹੈ ਰੌਲਾ ਹੈ ਜਾਂ ਗੁੱਟਬਾਜ਼ੀ ਹੈ। ਸੋ ਤੁਹਾਡਾ ਵਿਸ਼ਲੇਸ਼ਣ ਇਸ ਸਭ ਦੇ ਉੱਪਰ ਕੀ ਹੈ? akali ਸਿਆਸਤ ਨੂੰ ਤੁਸੀਂ ਬਹੁਤ ਹੀ ਨੇੜੇ ਤੋਂ ਹਮੇਸ਼ਾ ਦੇਖਿਆ ਹੈ, ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਤੁਸੀਂ ਹਮੇਸ਼ਾ ਸਾਂਝਾ ਵੀ ਕੀਤਾ ਇਸ ਪ੍ਰੋਗਰਾਮ ਦੇ ਜ਼ਰੀਏ। ਸੋ ਪੰਜ ਮੈਂਬਰੀ ਕਮੇਟੀ ਦੀ ਸਥਿਤੀ ਦੀ ਜੇਕਰ ਅਸੀਂ ਗੱਲ ਕਰ ਲਈਏ ਤੇ ਭੂਮਿਕਾ ਦੀ ਗੱਲ ਕਰ ਲਈਏ punjab ਦੀ ਸਿਆਸਤ ਦੇ ਵਿੱਚ ਆਉਂਦੇ ਦਿਨਾਂ 'ਚ, ਤਾਂ ਇਸ ਦੇ ਉੱਪਰ ਵੀ ਜ਼ਰੂਰ ਪੂਰੀ ਗੱਲ ਸਾਂਝੀ ਕਰਿਓ।
ਦੇਖੋ, ਤੁਸੀਂ ਬਹੁਤ ਵੱਡਾ ਸਵਾਲ ਕੀਤਾ ਔਰ ਮੈਂ ਲਗਾਤਾਰ ਪੰਜ ਮੈਂਬਰੀ ਤੇ ਗੱਲ ਕਰਦਾ। ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਭਰਤੀ ਕਰ ਰਹੀ ਹੈ ਔਰ ਲੱਖਾਂ ਲੋਕ ਜਿਹੜੇ ਭਰਤੀ ਕਰ ਰਹੇ ਨੇ, ਹਿੱਸਾ ਬਣ ਰਹੇ ਨੇ, ਮੈਂਬਰ ਬਣ ਰਹੇ ਨੇ, ਉਹ ਲੋਕ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਖੇਤਰੀ ਪਾਰਟੀ ਨੂੰ ਤਕੜਾ ਦੇਖਣਾ ਚਾਹੁੰਦੇ ਨੇ, ਉਹ punjab ਦੇ ਸੱਚੇ ਹਮਦਰਦ ਵੋਟਰ ਨੇ। ਮੇਰਾ ਇਹ ਮੰਨਣਾ ਹੈ ਕਿ ਮੈਂ ਪਿਛਲੇ ਲਗਭਗ 35-40 ਸਾਲਾਂ 'ਚ ਬਹੁਤ ਸਾਰੀਆਂ ਮੈਂਬਰਸ਼ਿਪ ਅਭਿਆਨ ਔਰ ਭਰਤੀਆਂ ਦੇਖੀਆਂ ਨੇ। ਜਿਹੜੀ ਇਹ ਭਰਤੀ ਹੋ ਰਹੀ ਹੈ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਮੇਟੀ ਦੀ, ਇਸ ਭਰਤੀ ਦੇ ਵਿੱਚ ਜਿਹੜਾ ਵਿਅਕਤੀ ਮੈਂਬਰ ਬਣ ਗਿਆ, ਇਹ ਮੰਨ ਕੇ ਚੱਲੋ ਵੀ ਉਹ ਕਮਿਟਡ ਵੋਟਰ ਹੈ। ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ, ਇਹ ਭਰਤੀ 27 ਦੀਆਂ ਚੋਣਾਂ ਦੇ ਵਿੱਚ ਫੈਸਲਾ ਕੁੰਨ ਸਾਬਤ ਹੋਏਗੀ ਸਰਕਾਰ ਚੁਣਨ ਦੇ ਲਈ। ਇਸ ਭਰਤੀ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਫੈਸਲਾ ਕੁੰਨ ਸਾਬਤ ਹੋਣਾ ਹੈ, ਕਿਉਂਕਿ ਇਹ ਸਮਰਪਿਤ ਲੋਕ ਨੇ, ਜਾਗਰੂਕ ਲੋਕ ਨੇ, ਟੈਲੀਫੋਨ ਨੰਬਰ ਆਪਣਾ ਲਿਖਾਉਂਦੇ ਨੇ, ਆਧਾਰ ਕਾਰਡ ਨੰਬਰ ਆਪਣਾ ਲਿਖਾਉਂਦੇ ਨੇ। ਤੁਸੀਂ ਮੈਨੂੰ ਦੱਸੋ ਕਿਹੜੀਆਂ ਭਰਤੀਆਂ ਨੇ punjab 'ਚ ਮੈਂਬਰਸ਼ਿਪਾਂ ਪਾਰਟੀਆਂ ਦੀਆਂ ਜਿਹਦੇ 'ਚ ਆਧਾਰ ਕਾਰਡ ਨੰਬਰ ਹੋਵੇ, ਟੈਲੀਫੋਨ ਨੰਬਰ ਹੋਵੇ? ਮੈਨੂੰ ਲੱਗਦਾ ਇੰਨਾ ਡਾਟਾ ਤਾਂ ਚੋਣ ਕਮਿਸ਼ਨ ਲੈਂਦਾ ਹੋਣਾ ਵੈਰੀਫਿਕੇਸ਼ਨ ਦਾ, ਜਿਸ ਹਿਸਾਬ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਹ ਕਮੇਟੀ ਭਰਤੀ ਕਰ ਰਹੀ ਹੈ। ਹੁਣ ਤੁਸੀਂ ਕਿਉਂਕਿ ਬਾਰ-ਬਾਰ ਗੱਲ ਕਰਦੇ ਹੋ, ਤੁਸੀਂ ਅੱਗੇ ਵੀ ਮੈਨੂੰ ਸਵਾਲ ਕੀਤਾ ਕਿ ਬਹੁਤ ਸਾਰੇ ਲੋਕ ਵਿਸ਼ਲੇਸ਼ਣ ਕਰਦੇ ਨੇ ਕਿ ਪ੍ਰਧਾਨਗੀ ਨੂੰ ਲੈ ਕੇ ਦੌੜ ਹੈ ਜਾਂ ਰੌਲਾ ਹੈ, ਮੈਂ ਇਹ ਸਪਸ਼ਟ ਕਰ ਦਿਆਂ, ਇਹ ਸੰਭਵ ਹੀ ਨਹੀਂ ਹੈ। ਹਾਂ ਠੀਕ ਹੈ, ਹਰ ਕਿਸੇ ਨੂੰ ਵਿਸ਼ਲੇਸ਼ਣ ਕਰਨ ਦਾ ਹੱਕ ਹੈ, ਹਰ ਕੋਈ ਇਹ ਵਿਸ਼ਲੇਸ਼ਣ ਕਰ ਸਕਦਾ, ਉਹਦੀ ਆਜ਼ਾਦੀ ਹੈ ਕਿ ਉਹਦੀ ਨਜ਼ਰ 'ਚ ਕੌਣ ਪ੍ਰਧਾਨ ਹੋਣਾ ਚਾਹੀਦਾ। ਰਖੜਾ ਸਾਹਿਬ ਹੋਣੇ ਚਾਹੀਦੇ, ਚੰਦੂ ਮਾਜਰਾ ਸਾਹਿਬ ਹੋਣੇ ਚਾਹੀਦੇ, giani harpreet ਹੋਣੇ ਚਾਹੀਦੇ ਨੇ, ਬੀਬੀ ਸਤਵੰਤ ਕੌਰ ਹੋਣੇ ਚਾਹੀਦੇ ਨੇ, ਇਆਲੀ ਸਾਹਿਬ, ਉਮੈਦਪੁਰੀ ਸਾਹਿਬ, ਵਡਾਲਾ ਸਾਹਿਬ ਜਾਂ ਝੁੰਦਾ ਸਾਹਿਬ। ਇਹ ਹਰ ਕਿਸੇ ਦਾ ਹੱਕ ਹੈ, ਵਿਸ਼ਲੇਸ਼ਣ ਹਰ ਕੋਈ ਕਰ ਸਕਦਾ ਹੈ। ਪਰ ਜਿਹੜੀ ਤੁਸੀਂ ਰੌਲੇ ਵਾਲੀ ਗੱਲ ਕਰਦੇ ਹੋ ਨਾ, ਰੌਲਾ ਕੋਈ ਨਹੀਂ, ਪਰ ਭਰਤੀ ਚੋਂ ਜਿਹੜੀ ਲੀਡਰਸ਼ਿਪ ਨਿਕਲਣੀ ਹੈ, ਪ੍ਰਧਾਨਗੀ ਦਾ ਰੌਲਾ ਕੋਈ ਨਹੀਂ। ਉਹ ਇਸ ਕਰਕੇ ਨਹੀਂ ਕਿ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਭਰਤੀ 'ਚ ਇੱਕ ਇੱਕ ਵੋਟਰ ਹੈ ਜਿਹੜਾ ਭਰਤੀ ਕਰ ਰਿਹਾ, ਔਰ ਕੋਈ ਵੀ ਲੀਡਰ ਐਡੀ ਸਿਆਸੀ ਜੁਰਤ ਨਹੀਂ ਰੱਖਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਭਰਤੀ ਹੋ ਰਹੀ ਹੈ, ਉਸ ਭਰਤੀ ਦੇ ਲਈ ਇਹ ਅੜੇ ਕਿ ਮੈਂ ਪ੍ਰਧਾਨ ਹੋਣਾ ਚਾਹੀਦਾ, ਮੈਂ ਭਰਤੀ ਕਰਾਈ ਹੈ। ਕੋਈ ਇੱਕ ਵਿਅਕਤੀ ਨਾ ਤਾਂ ਭਰਤੀ ਦਾ ਸਿਹਰਾ ਲੈ ਸਕਦਾ ਹੈ, ਨਾ ਕੋਈ ਇੱਕ ਵਿਅਕਤੀ ਇਹ ਦਾਅਵਾ ਕਰ ਸਕਦਾ ਹੈ ਕਿ ਸਾਰਾ punjab ਮੇਰੇ ਨਾਲ ਆ, ਮੇਰੇ ਨਾਲ ਹੈ। ਇਸ ਕਰਕੇ ਨਾ ਕੋਈ ਕਰ ਵੀ ਰਿਹਾ, ਕੋਈ ਕਰ ਵੀ ਨਹੀਂ ਰਿਹਾ। ਮਨਪ੍ਰੀਤ ਇਆਲੀ ਨੂੰ ਪੁੱਛ ਲਓ, ਕਹਿੰਦਾ ਮੈਂ ਪ੍ਰਧਾਨ ਨਹੀਂ ਬਣਨਾ। giani harpreet Singh ਕਹਿੰਦੇ ਮੈਂ ਨਹੀਂ ਬਣਨਾ। ਰਖੜਾ ਸਾਹਿਬ ਉਹ ਕਹਿੰਦੇ ਮੈਂ ਨਹੀਂ ਬਣਨਾ। ਜਿੰਨੇ ਲੀਡਰਾਂ ਨੂੰ ਤੁਸੀਂ ਪੁੱਛੋਗੇ, ਕੋਈ ਵੀ ਇਹ ਗੱਲ ਨਹੀਂ ਕਹਿ ਰਿਹਾ ਕਿ ਅਸੀਂ ਪ੍ਰਧਾਨ ਬਣਨਾ ਹੈ। ਕੋਈ ਵੀ ਇੱਕ ਬਿਆਨ ਕਿਸੇ ਦਾ ਪ੍ਰਧਾਨਗੀ ਦੇ ਦਾਅਵੇ ਦਾ ਨਹੀਂ ਹੈ। ਹਾਂ, ਵਿਸ਼ਲੇਸ਼ਣ ਮੀਡੀਆ 'ਚ ਸਾਰਿਆਂ ਦਾ ਆਪਣਾ ਹੱਕ ਹੈ, ਬਾਕੀ ਦੂਸਰੇ ਧੜੇ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਕਿਉਂਕਿ ਉਹ ਲਗਾਤਾਰ ਇਹ ਸੋਚ ਰਹੇ ਸੀ ਕਿ ਪਹਿਲਾਂ ਤਾਂ ਉਹ ਇਹ ਸੋਚ ਰਹੇ ਸੀ ਕਿ ਪੰਜ ਮੈਂਬਰੀ ਨੇ ਭਰਤੀ ਕਿੱਥੋਂ ਕਰ ਲੈਣੀ। ਭਰਤੀ ਹੋ ਰਹੀ ਹੈ, ਅੱਜ ਵੀ ਹੋ ਰਹੀ ਹੈ ਤਕੜੇ ਤਰੀਕੇ ਨਾਲ। ਹਾਲਾਂਕਿ 10 ਜੁਲਾਈ ਤੱਕ ਵੱਡੀ ਭਰਤੀ ਸਾਰੀ ਖਤਮ ਹੋ ਗਈ, ਹੁਣ ਅੰਕੜਾ ਅੱਜ ਕੱਲ੍ਹ 'ਚ ਆ ਜਾਣਾ ਹੈ। ਪਰ ਫੇਰ ਲੱਗਿਆ ਵਿਰੋਧੀਆਂ ਨੂੰ ਕਿ ਇਹ ਪ੍ਰਧਾਨਗੀ ਪਿੱਛੇ ਟੁੱਟ ਜਾਣਗੇ ਕਮੇਟੀ ਦੇ ਮੈਂਬਰ। ਪਹਿਲਾਂ ਤਾਂ ਮੈਂਬਰਾਂ ਦੇ ਅਸਤੀਫੇ ਹੋ ਗਏ, ਲੋਕਾਂ ਨੂੰ ਲੱਗਿਆ ਕਮੇਟੀ ਟੁੱਟ ਜਾਣੀ ਹੈ, ਨਹੀਂ ਟੁੱਟੀ। ਭਰਤੀ ਵੀ ਕਰ ਲਈ, ਜੰਗ ਲੱਗੀ ਰਹੀ ਪਾਕਿਸਤਾਨ ਨਾਲ ਤਾਂ ਵੀ ਭਰਤੀ ਹੋ ਗਈ, ਕਣਕ ਕੱਟੀ ਜਾ ਰਹੀ ਸੀ ਭਰਤੀ ਹੋ ਗਈ, ਝੋਨਾ ਲੱਗ ਰਿਹਾ ਭਰਤੀ ਹੋ ਰਹੀ ਹੈ। ਜਿਹੋ ਜਿਹੇ ਹਾਲਾਤ ਰਹੇ ਭਰਤੀ ਨਹੀਂ ਰੁਕੀ, ਭਰਤੀ ਹੁਣ ਵੀ ਚੱਲ ਰਹੀ ਹੈ। ਨਵੇਂ ਨਵੇਂ ਲੋਕ ਦੂਸਰੇ ਧੜਿਆਂ ਚੋਂ ਆ ਕੇ ਭਰਤੀ ਕਰਨ ਦੇ ਲਈ ਜ਼ਿੰਮੇਵਾਰੀ ਲੈ ਰਹੇ ਨੇ। ਅਜਿਹੇ ਹਾਲਾਤਾਂ 'ਚ ਕਿਹੜਾ ਵਿਅਕਤੀ ਇਹ ਕਹਿ ਸਕਦਾ ਲੀਡਰ ਕਿ ਮੈਂ ਪ੍ਰਧਾਨ ਬਣਨਾ ਹੈ? ਔਰ ਹਾਂ, ਇਹ ਜ਼ਰੂਰ ਹੈ ਕਿ ਹੁਣ ਜਦੋਂ 15 ਜੁਲਾਈ ਤੋਂ ਮੀਟਿੰਗਾਂ ਹੋਣੀਆਂ ਨੇ ਡੈਲੀਗੇਟ ਸਟੇਟ ਜ਼ਿਲ੍ਹਾ ਚੁਣਨ ਦੀਆਂ 15 ਤੋਂ 27 ਜੁਲਾਈ ਤੱਕ, ਉਹਨਾਂ ਜ਼ਿਲ੍ਹਾ ਪੱਧਰੀ ਮੀਟਿੰਗਾਂ ਦੇ ਵਿੱਚ ਜਿਹੜਾ ਇਕੱਠ ਆਉਣਾ ਹੈ, ਜਿਹੜਾ ਹੜ੍ਹ ਆਉਣਾ ਹੈ ਲੋਕਾਂ ਦਾ, ਉਹਦੇ ਨਾਲ ਮੇਰੀ ਗੱਲ ਤੇ ਮੋਹਰ ਲੱਗ ਜਾਣੀ ਹੈ ਵੀ ਪੰਜ ਮੈਂਬਰੀ ਕਮੇਟੀ ਦੀ punjab 'ਚ ਲਹਿਰ ਚੱਲ ਰਹੀ ਹੈ। ਜਿਵੇਂ ਆਮ ਆਦਮੀ ਪਾਰਟੀ ਦੀ ਲਹਿਰ ਸੀ ਨਾ 14 ਤੋਂ ਪਹਿਲਾਂ ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ, ਉਸ ਤੋਂ ਬਾਅਦ 17 ਤੋਂ ਪਹਿਲਾਂ ਤੇ 22 ਤੋਂ ਪਹਿਲਾਂ, ਉਹੀ ਸਥਿਤੀਆਂ ਬਣ ਰਹੀਆਂ ਨੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀਆਂ, ਕਿਉਂਕਿ ਖੇਤਰੀ ਪਾਰਟੀ ਦੀ ਨੁਮਾਇੰਦਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਜਿਹੜੀ ਭਰਤੀ ਹੋ ਰਹੀ ਹੈ ਉਹਦੇ ਚੋਂ ਨਿਕਲਣੀ ਹੈ। ਹੁਣ ਠੀਕ ਹੈ, ਹੋਰ ਵੀ ਬਹੁਤ ਸਾਰੇ ਧੜੇ ਨੇ, akali dal ਨੇ, ਪੰਜ ਮੈਂਬਰੀ ਕਮੇਟੀ ਨਾਲ ਨਾਲ ਆ ਜਾਣਗੇ, ਬਹੁਤ ਚੰਗੀ ਗੱਲ ਹੈ। ਅਗਰ ਨਹੀਂ ਵੀ ਨਾਲ ਆਉਣਗੇ ਤਾਂ ਵੀ ਇਸ ਭਰਤੀ ਨੇ ਐਡੀ ਤਾਕਤ ਦੇ ਦੇਣੀ ਹੈ ਇਸ ਲੀਡਰਸ਼ਿਪ ਨੂੰ ਕਿ ਖੇਤਰੀ ਪਾਰਟੀ ਇਸ ਭਰਤੀ ਦੇ ਆਲੇ ਦੁਆਲੇ punjab ਦੇ ਵਿੱਚ ਡਿਵੈਲਪ ਹੋਣੀ ਹੈ, ਖੜੀ ਹੋਣੀ ਹੈ, ਜੋ ਮੈਨੂੰ ਲੱਗਦਾ ਹੈ। ਹਰਜੋਤ ਜੀ, ਬਾਕੀ ਪੰਜ ਮੈਂਬਰੀ ਕਮੇਟੀ ਦਾ ਤੁਸੀਂ ਵਰਕਾ ਵੇਖੋ, ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਤੁਸੀਂ ਤਸਵੀਰਾਂ ਦੇਖੋ ਪੰਜ ਮੈਂਬਰੀ ਕਮੇਟੀ ਦੇ ਵਰਕਿਆਂ ਤੇ ਸੋਸ਼ਲ ਮੀਡੀਆ ਤੇ। ਚਰਨਜੀਤ ਚੰਨੀ, ਮਾਫ ਕਰਨਾ, ਚਰਨਜੀਤ ਸਿੰਘ ਬਰਾੜ ਨੂੰ ਹਰ ਰੋਜ਼, ਚਰਨਜੀਤ ਬਰਾੜ ਦੀ ਫੋਟੋ ਰੋਜ਼ ਦੇਖੋ ਤੁਸੀਂ, ਉਹ ਹਰ ਰੋਜ਼ ਭਰਤੀਆਂ ਰਿਸੀਵ ਕਰ ਰਹੇ ਨੇ। ਚਰਨਜੀਤ ਬਰਾੜ ਕੋਈ ਨਾ ਕੋਈ ਕਾਪੀਆਂ ਜਮ੍ਹਾਂ ਕਰਾਉਣ ਆ ਰਹੇ ਨੇ, ਦਰਜਨਾਂ ਸੈਂਕੜੇ ਕਾਪੀਆਂ ਜਮ੍ਹਾਂ ਹੋ ਰਹੀਆਂ ਨੇ। ਸੋ ਭਰਤੀ ਇਹ ਨਾ ਰੁਕਣ ਵਾਲਾ ਪ੍ਰੋਸੈਸ ਬਣ ਗਿਆ। ਬਹੁਤ ਸਾਰੇ ਲੋਕ ਕਹਿੰਦੇ ਅਸੀਂ ਤਾਂ ਹੁਣ ਭਰਤੀ ਸ਼ੁਰੂ ਕੀਤੀ ਹੈ ਜੀ, ਦਿਓ ਕਾਪੀਆਂ ਅਸੀਂ ਕਰਨੀ ਹੈ। ਸੋ ਇਸ ਕਰਕੇ ਇੱਕ ਲਹਿਰ ਹੈ ਔਰ ਲਹਿਰਾਂ ਦਾ ਅੰਤ ਕਦੇ ਨਹੀਂ ਹੁੰਦਾ। ਲਹਿਰਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੁਝ ਨਾ ਕੁਝ ਬਣਾ ਕੇ ਜਾਂਦੀਆਂ ਨੇ ਔਰ ਇਹ ਲਹਿਰ ਹੈ ਜਿਹੜੀ ਇਹ ਸੱਚੇ ਸੁੱਚੇ ਕੰਮ ਲਈ ਲੱਗੀ ਹੈ, akali dal ਦੀ ਪੁਨਰ ਸੁਰਜੀਤੀ ਲਈ, punjab ਦੇ ਮੁੱਦਿਆਂ ਤੇ ਇੱਕ ਨਵੀਂ ਲੀਡਰਸ਼ਿਪ ਉਭਾਰਨ ਲਈ ਜਿਹੜੀ punjab ਦੇ ਮੁੱਦਿਆਂ ਤੇ ਲੜੇ। ਸੋ ਇਸ ਕਰਕੇ ਇਹ ਲਹਿਰ ਨੇ ਵੱਡਾ ਫਲ punjab ਨੂੰ ਦੇ ਕੇ ਜਾਣਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।